ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਗ੍ਰੰਥ ਅੰਗ ਨੰਬਰ ਚੌਦਾਂ। ਖੂਕ ਮਲਹਾਰੀ ਗੱਜ ਗਦਹਾ ਵਿਭੂਤਧਾਰੀ ਗਿਦੁਆ ਮਸਾਨ ਬਾਸ ਕਰਿਓ ਈ ਕਰਤ ਹੈ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਜੇ ਅਘੋਰੀਆਂ ਵਾਂਗ ਮਲ ਖਾਂਦਿਆਂ ਮੁਕਤੀ ਮਿਲਦੀ ਹੁੰਦੀ ਤਾਂ ਸੂਰ ਮਲ ਖਾਂਦਾ ਹੈ, ਅਰਥਾਤ ਸੂਰ ਗੰਦਗੀ ਵਿੱਚ ਰਹਿੰਦਾ ਹੈ ਅਤੇ ਮਲ ਖਾਂਦਾ ਹੈ। ਜੇਕਰ ਵਿਭੂਤੀ ਲਗਾਉਣ ਨਾਲ ਮੁਕਤੀ ਮਿਲਦੀ ਹੁੰਦੀ ਤਾਂ ਮਹਾਰਾਜ ਜੀ ਕਹਿੰਦੇ ਨੇ ਹਾਥੀ ਅਤੇ ਖੋਤਾ ਇਹ ਖੇਹ ਵਿੱਚ ਲੇਟਦੇ ਨੇ। ਮਤਲਬ ਕਿ ਕਹਿੰਦਾ ਭਾਵ ਹੈ ਜਦੋਂ ਹਾਥੀ ਨਹਾ ਕੇ ਆਉਂਦਾ ਹੈ ਤੇ ਆਪਣੇ ਉੱਤੇ ਦੁਬਾਰਾ ਮਿੱਟੀ ਪਾ ਲੈਂਦਾ ਹੈ ਤੇ ਖੋਤਾ ਉਹ ਹਮੇਸ਼ਾ ਮਿੱਟੀ ਵਿੱਚ ਹੀ ਲੇਟੀਆਂ ਮਾਰਦਾ ਹੈ। ਜੇ ਇਹਦੇ ਨਾਲ ਮੁਕਤੀ ਮਿਲਦੀ ਹੁੰਦੀ ਤਾਂ ਮਹਾਰਾਜ ਕਹਿੰਦੇ ਨੇ ਖੋਤੇ ਅਤੇ ਗਧੇ ਨੇ ਕਦੋਂ ਦਾ ਮੁਕਤ ਹੋ ਜਾਣਾ ਸੀ। ਜੇਕਰ ਮਸਾਨਾਂ ਵਿੱਚ ਰਹਿਣ ਨਾਲ ਮੁਕਤੀ ਮਿਲਦੀ ਹੁੰਦੀ ਤਾਂ ਗਿੱਦੜ ਹਮੇਸ਼ਾ ਮਸਾਨਾਂ ਵਿੱਚ ਹੀ ਰਹਿੰਦਾ ਹੈ। ਇੱਥੇ ਮਹਾਰਾਜ ਕਹਿੰਦੇ ਫਿਰ ਉਸ ਨੂੰ ਕਿਉਂ ਮੁਕਤੀ ਕਿਉਂ ਨਹੀਂ ਮਿਲਦੀ ਪਈ? ਇਸ ਤਰ੍ਹਾਂ ਮੁਕਤੀ ਨਹੀਂ ਮਿਲਦੀ ਹੈ। ਘੁੱਗੂ ਮੱਟ ਬਾਸੀ ਲੱਗੇ, ਡੋਲਟ ਉਦਾਸੀ ਮਿਰਗ, ਤਰਵਰ ਸਦੀਵ ਮੌਨ, ਸਾਧੇ ਈ ਮਰਤ ਹੈ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਜੇਕਰ ਮੱਠਾਂ ਵਿੱਚ ਵਸਦੇ ਹੀ ਮੁਕਤੀ ਮਿਲਦੀ ਹੁੰਦੀ ਤਾਂ ਊਠ ਮੱਠਾਂ ਵਿੱਚ ਹੀ ਵਸਦੇ ਨੇ, ਫਿਰ ਉਹਨਾਂ ਨੂੰ ਮੁਕਤੀ ਕਿਉਂ ਨਹੀਂ ਮਿਲਦੀ? ਉਹ ਮੁਕਤ ਕਿਉਂ ਨਹੀਂ ਹੁੰਦੇ? ਜੇਕਰ ਭਰਮਨ ਕਰਦਿਆਂ ਮੁਕਤੀ ਮਿਲਦੀ ਹੁੰਦੀ ਤਾਂ ਇਹ ਪਸ਼ੂ, ਇਹ ਮਿਰਗ ਹਮੇਸ਼ਾ ਉਦਾਸੀ ਵਿੱਚ ਫਿਰਦੇ ਹਨ। ਇੱਥੇ ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਮੁਕਤੀ ਕਿਉਂ ਨਹੀਂ ਮਿਲਦੀ ਪਈ? ਇਹ ਫਿਰ ਕਦੋਂ ਦੇ ਮੁਕਤ ਹੋ ਜਾਂਦੇ? ਜੇਕਰ ਮੌਨ ਧਾਰਨ ਕਰਨ ਨਾਲ ਮੁਕਤੀ ਮਿਲਦੀ ਹੁੰਦੀ, ਅਰਥਾਤ ਚੁੱਪ ਰਹਿਣ ਨਾਲ, ਮੌਨ ਧਾਰਨ ਕਰਨ ਨਾਲ ਮਹਾਰਾਜ ਜੀ ਕਹਿੰਦੇ ਜੇ ਮੁਕਤੀ ਮਿਲਦੀ ਹੁੰਦੀ ਤਾਂ ਇਹ ਪੇੜ ਪੌਦੇ, ਬ੍ਰਿਕਸ਼, ਇਹ ਦਰਖਤ ਸਦੀਆਂ ਤੋਂ ਚੁੱਪ ਨੇ, ਕਿੰਨੇ ਹੀ ਸਾਲ ਹੋ ਗਏ ਇਹ ਚੁੱਪ ਬੈਠੇ ਹੋਏ ਨੇ, ਇਹਨਾਂ ਨੂੰ ਕਦੋਂ ਦੀ ਮੁਕਤੀ ਮਿਲ ਜਾਂਦੀ? ਇਹ ਪੇੜ ਪੌਦੇ ਕਦੋਂ ਦੇ ਮੁਕਤ ਹੋ ਜਾਂਦੇ? ਬਿੰਦ ਕੇ ਸਦਾਇਆ ਤਾਹੇ ਹੀਜ ਕੀ ਬਦਿਆ ਦੇਤ, ਬੰਦਰਾ ਸਦੀਵ ਪਾਏ ਨਾਗੇ ਹੀ ਫਿਰਤ ਹੈ।
ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਜੇਕਰ ਵੀਰਜ ਨੂੰ ਸਾਧਿਆਂ, ਅਰਥਾਤ ਵੀਰਜ ਨੂੰ ਰੋਕਿਆਂ, ਬ੍ਰਹਮਚਾਰਿਆ ਦੀ ਪਾਲਣਾ ਕਰਦੇ ਹੋਏ ਮੁਕਤੀ ਮਿਲਦੀ ਹੁੰਦੀ, ਤਾਂ ਮਹਾਰਾਜ ਕਹਿੰਦੇ ਉਸ ਨੂੰ ਹਿਜੜੇ ਦੀ ਤੁਲਨਾ ਦੇਣੀ ਚਾਹੀਦੀ ਹੈ। ਫਿਰ ਇਹ ਹਿਜੜਾ ਮੁਕਤ ਨਾ ਹੋ ਜਾਂਦਾ? ਇਹ ਖੁਸਰੇ ਨੇ, ਇਹ ਮੁਕਤ ਨਾ ਹੋ ਜਾਂਦੇ? ਜੇਕਰ ਨੰਗੇ ਪੈਰ ਰਹਿਣ ਨਾਲ ਮੁਕਤੀ ਮਿਲਦੀ ਹੁੰਦੀ, ਤਾਂ ਮਹਾਰਾਜ ਕਹਿੰਦੇ ਨੇ ਬਾਂਦਰ ਸਦਾ ਨੰਗੇ ਪੈਰ ਫਿਰਦੇ ਨੇ, ਇਹ ਜਾਨਵਰ ਨੰਗੇ ਪੈਰ ਰਹਿੰਦੇ ਨੇ, ਇਹ ਕਦੋਂ ਦੇ ਮੁਕਤੀ ਪ੍ਰਾਪਤ ਕਰ ਲੈਂਦੇ, ਇਹ ਕਦੋਂ ਦੇ ਮੁਕਤ ਹੋ ਜਾਂਦੇ? ਅੰਗਨਾ ਅਧੀਨ ਕਾਮ ਕ੍ਰੋਧ ਮੈਂ ਪਰਬੀਨ, ਏਕ ਗਿਆਨ ਕੇ ਬਹੀਨ ਸੀਨ ਕੈਸੇ ਕੇ ਤਰਤ ਹੈ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਇਸਤਰੀ ਦੇ ਅਧੀਨ ਅਤੇ ਕਾਮ ਕ੍ਰੋਧ ਆਦਿ ਵਿਸ਼ਿਆਂ ਵਿੱਚ ਪੂਰੀ ਤਰ੍ਹਾਂ ਲਿਪਤ ਇੱਕ ਤੁੱਛ ਵਿਅਕਤੀ ਇੱਕ ਬ੍ਰਹਮ ਗਿਆਨ ਤੋਂ ਬਿਨਾਂ ਭਵ ਸਾਗਰ ਕਿਵੇਂ ਪਾਰ ਕਰ ਸਕਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।